ਅੱਜ ਗੱਲ ਕਰਾਂਗੇ ਜੱਗੂ ਤੇ shilu ਦੀ। ਦੋਏ kabaddi ਦੇ ਬਹੁਤ ਤਕੜੇ ਪਲੇਅਰ ਨੇ। jaggu hakamwala ਜਿਹੜਾ ਮਾਨਸਾ ਜ਼ਿਲ੍ਹੇ ਦੇ ਪੰਜਾਬ ਦੇ ਵਿੱਚ ਹੈ ਤੇ ਜਿਹੜਾ shilu ਬਹੂ ਅਕਬਰ ਪਿੰਡ ਦਾ, ਉਹ ਦਿੱਲੀ ਦੇ ਨੇੜੇ ਰੋਹਤਕ ਜ਼ਿਲ੍ਹੇ ਦੇ ਵਿੱਚੋਂ ਹੈ। ਜੇ ਗੱਲ ਕਰੀਏ ਸਭ ਤੋਂ ਪਹਿਲਾਂ ਜੱਗੂ ਦੀ, ਜੱਗੂ ਨੇ ਇੱਕ ਗਰੀਬ ਘਰ ਦੇ ਵਿੱਚ ਜਨਮ ਲਿਆ। ਕੋਈ ਬਹੁਤੀ ਜ਼ਿਆਦਾ ਜ਼ਮੀਨ ਨਹੀਂ ਤੇ ਕੋਈ ਜ਼ਿਆਦਾ ਜੱਗੂ ਪੜ੍ਹ ਵੀ ਨਹੀਂ ਸਕਿਆ। ਪਿੰਡ ਦੇ ਵਿੱਚ ਜੱਗੂ ਦੇ ਪਿਤਾ ਨੂੰ ਭਲਵਾਨ ਕਹਿੰਦੇ ਸੀ, ਇਸੇ ਕਰਕੇ ਜੱਗੂ ਨੂੰ ਵੀ ਭਲਵਾਨ ਦਾ ਪੁੱਤਰ ਕਹਿਣ ਲੱਗ ਪਏ। ਜੱਗੂ ਨੇ ਆਪਣੀ ਜ਼ਿੰਦਗੀ ਦੇ ਵਿੱਚ ਕਾਫੀ ਕੰਮ ਕਰੇ ਨੇ ਤੇ ਨਾਲ ਨਾਲ ਜਿਹੜਾ ਖੇਡ kabaddi ਵੀ ਖੇਡਦਾ ਰਿਹਾ। ਇੱਕ ਵਾਰ ਜੱਗੂ ਕਿਤੇ kabaddi ਖੇਡਣ ਜਾ ਰਿਹਾ ਸੀ ਤੇ ਜੱਗੂ ਦੇ ਪਿੰਡ ਵਿੱਚ ਇੱਕ ਕੁੜੀ ਦਾ ਵਿਆਹ ਸੀਗਾ ਤੇ ਜੱਗੂ ਨੇ ਪਹਿਲਾਂ ਹੀ ਸੋਚ ਲਿਆ ਸੀ ਵੀ ਜੇਕਰ ਅੱਜ ਮੋਟਰਸਾਈਕਲ ਮੈਂ ਜਿੱਤ ਗਿਆ ਤਾਂ ਇਸ ਕੁੜੀ ਦੇ ਵਿਆਹ ਤੇ ਮੈਂ ਇਸ ਕੁੜੀ ਨੂੰ ਜਿਹੜਾ ਮੋਟਰਸਾਈਕਲ ਦੇ ਦੇਣਾ। ਤਾਂ ਉਸੇ ਤਰੀਕੇ ਨਾਲ ਅਹਿਮਦਪੁਰ ਦੇ ਵਿੱਚ kabaddi ਕੱਪ ਹੋਇਆ, ਜਿੱਥੇ ਜੱਗੂ ਨੇ ਕਾਫੀ ਵਧੀਆ ਜੱਫੇ ਲਾਏ, ਕਾਫੀ ਵਧੀਆ ਖੇਡ ਖੇਡੀ ਤੇ ਜੱਗੂ ਆਪਣੀ ਜ਼ਿੰਦਗੀ ਦਾ ਪਹਿਲਾ ਮੋਟਰਸਾਈਕਲ ਜਿੱਤਿਆ ਤੇ ਉਹ ਜਿੱਤਿਆ ਮੋਟਰਸਾਈਕਲ jaggu hakamwala ਨੇ ਉਸ ਕੁੜੀ ਨੂੰ ਦੇ ਦਿੱਤਾ ਜਿਸ ਦਾ ਵਿਆਹ ਸੀ। ਤੇ ਜੱਗੂ ਨੇ ਆਪਣੇ ਆਪ ਨਾਲ ਵਾਅਦਾ ਕੀਤਾ ਸੀ ਵੀ ਜਿਹੜਾ ਇਹ ਮੋਟਰਸਾਈਕਲ ਮੈਂ ਇਸ ਕੁੜੀ ਨੂੰ ਵਿਆਹ ਤੇ ਦੇਣਾ ਹੀ ਦੇਣਾ ਜੇ ਮੈਂ ਜਿੱਤ ਗਿਆ। ਉਸ ਤੋਂ ਬਾਅਦ ਕਦੇ ਵੀ jaggu hakamwala ਨੇ ਪਿੱਛੇ ਮੁੜ ਕੇ ਨਹੀਂ ਵੇਖਿਆ। ਉਸ ਤੋਂ ਬਾਅਦ ਦੋਸਤੋ ਉਨਾਹਠ ਗਿਆਰਾਂ ਟਰੈਕਟਰ, ਫੋਰ ਟਰੈਕਟਰ, ਹੋਰ ਪਤਾ ਨਹੀਂ ਕੀ ਕੀ ਜੱਗੂ ਨੇ ਜਿੱਤਿਆ ਤੇ ਪਿੱਛੇ ਜੇ ਕਮਾਲਪੁਰੇ ਦੇ kabaddi ਕੱਪ ਤੇ ਜੱਗੂ ਨੇ ਇੱਕ ਹਾਰਲੇ ਮੋਟਰਸਾਈਕਲ ਵੀ ਜਿੱਤਿਆ। ਗੱਲ ਕਰੀਏ ਜੱਗੂ ਦੇ ਵਿਆਹ ਦੀ ਤਾਂ ਦੋਸਤੋ ਜੱਗੂ ਦਾ ਵਿਆਹ ਕਾਫੀ ਟਾਈਮ ਪਹਿਲਾਂ ਨਿੱਕੀ ਉਮਰ ਦੇ ਵਿੱਚ ਹੀ ਹੋ ਗਿਆ ਸੀ ਤੇ ਉਸ ਤੋਂ ਬਾਅਦ ਇੱਕ ਪੁੱਤਰ ਨੇ ਵੀ ਜੱਗੂ ਦੇ ਘਰ ਦੇ ਵਿੱਚ ਜਿਹੜਾ ਜਨਮ ਲਿਆ ਤੇ ਹੁਣ ਜੱਗੂ ਨੇ ਆਪਣੇ ਪਿੰਡ ਦੇ ਵਿੱਚ ਇੱਕ ਵਧੀਆ ਆਲੀਸ਼ਾਨ ਕੋਠੀ ਪਾਈ ਹੋਈ ਹੈਗੀ। ਪਹਿਲਾਂ ਜੱਗੂ ਦਾ ਜਿਹੜਾ ਬਹੁਤ ਬੇਕਾਰ ਵਧੀਆ ਨਹੀਂ ਹੁੰਦਾ ਸੀ ਮਕਾਨ, ਆਪਾਂ ਕਹਿ ਦਈਏ ਵੀ ਕੱਚਾ ਜਿਹਾ ਮਕਾਨ ਹੁੰਦਾ ਸੀ ਤੇ ਉਸ ਤੋਂ ਬਾਅਦ ਹੁਣ ਜੱਗੂ ਨੇ ਆਪਣੀ ਮਿਹਨਤ ਦੇ ਨਾਲ ਜਿਹੜਾ ਇੱਕ ਵੱਡੀ ਕੋਠੀ ਪਿੰਡ ਦੇ ਵਿੱਚ ਖੜੀ ਕੀਤੀ ਆ। ਜੱਗੂ ਨੇ ਇਸ ਤਰ੍ਹਾਂ ਵੀ ਕਿਹਾ ਕਿ ਮੇਰਾ ਜੀ ਕਰਦਾ ਮੈਂ ਇੱਟ ਇੱਟ ਤੇ ਇਸ ਕੋਠੀ ਦੀ ਇੱਟ ਇੱਟ ਤੇ ਜਿਹੜਾ kabaddi ਦਾ ਨਾਮ ਲਿਖਦਾ, ਕਿਉਂਕਿ kabaddi ਨੇ ਮੈਨੂੰ ਬਹੁਤ ਜ਼ਿਆਦਾ ਕੁਛ ਦਿੱਤਾ ਹੈਗਾ। ਜੇਕਰ ਦੂਜੇ ਪਾਸੇ ਆਪਾਂ ਗੱਲ ਕਰੀਏ shilu ਦੀ ਤਾਂ shilu ਵੀ ਹਰਿਆਣੇ ਵਾਲਾ ਇੱਕ ਬਹੁਤ ਗਰੀਬ ਫੈਮਿਲੀ ਦੇ ਵਿੱਚ ਉੱਠਿਆ। ਕੋਈ ਬਹੁਤੀ ਜ਼ਿਆਦਾ ਜ਼ਮੀਨ ਨਹੀਂ ਸੀ shilu ਦੇ ਕੋਲ। ਪਹਿਲਾਂ ਪਿੰਡਾਂ ਦੇ ਵਿੱਚ ਜਿਹੜਾ shilu ਮਿੰਨੀ ਓਪਨ ਖੇਡਦਾ ਹੁੰਦਾ ਸੀ ਤੇ ਉਸ ਤੋਂ ਬਾਅਦ ਹੁਣ ਪੂਰੀ ਦੁਨੀਆ ਦੇ ਵਿੱਚ ਚਰਚੇ ਨੇ shilu ਦੇ। ਤੇ shilu ਨੇ ਵੀ ਆਪਣੀ ਮਿਹਨਤ ਦੇ ਨਾਲ ਇੱਕ ਬਹੁਤ ਵੱਡੀ ਕੋਠੀ ਹੈ ਜਿਹੜੀ ਉਹ ਖੜੀ ਕੀਤੀ ਹੈ ਤੇ shilu ਨੇ ਉਨਾਹਠ ਗਿਆਰਾਂ ਟਰੈਕਟਰ, ਕੰਬਾਈਨਾਂ ਤੇ ਵੱਡੇ ਵੱਡੇ ਮੋਟਰਸਾਈਕਲ ਤੇ ਹੋਰ ਬਹੁਤ ਕੁਝ ਜਿਹੜਾ ਆਪਣੀ ਜ਼ਿੰਦਗੀ ਦੇ ਵਿੱਚ ਜਿੱਤਿਆ ਹੈਗਾ। ਹੁਣ ਗੱਲ ਕਰਦੇ ਹਾਂ ਵੀ ਜੱਗੂ ਤੇ shilu ਦੇ ਵਿੱਚੋਂ ਬੈਸਟ ਜਾਫੀ ਕੌਣ ਹੈ। ਪਿਛਲੀ ਵਾਰੀ ਜਦੋਂ ਕਮਾਲਪੁਰੇ ਦੇ ਵਿੱਚ kabaddi ਕੱਪ ਹੋਇਆ ਸੀ ਤਾਂ ਬੈਸਟਾਂ ਨੂੰ ਜਿਹੜੇ ਉਨਾਹਠ ਗਿਆਰਾਂ ਦਿੱਤੇ ਗਏ ਸੀ।
ਤਾਂ ਉਦੋਂ shilu ਨੇ ਜਿਹੜਾ ਜੱਗੂ ਨੂੰ ਹਰਾ ਕੇ ਉਨਾਹਠ ਗਿਆਰਾਂ ਟਰੈਕਟਰ ਜਿੱਤਿਆ ਸੀ। ਤੇ ਇਸ ਵਾਰ ਕਮਾਲਪੁਰੇ ਦੇ kabaddi ਕੱਪ ਤੇ ਹਾਰਲੇ ਦਿੱਤੇ ਗਏ ਸੀ ਤੇ shilu ਨੂੰ ਹਰਾ ਕੇ ਜੱਗੂ ਨੇ ਹਾਰਲੇ ਜਿੱਤਿਆ। ਹੋਰ ਵੀ ਬਹੁਤ ਸਾਰੇ ਮੈਚ ਨੇ ਜਿੱਥੇ ਜੱਗੂ ਨੇ shilu ਨੂੰ ਹਰਾਇਆ ਤੇ shilu ਨੇ ਜੱਗੂ ਨੂੰ ਹਰਾਇਆ। ਤਾਂ ਦੋਵੇਂ ਦੋਸਤੋ ਬਹੁਤ ਜ਼ਿਆਦਾ kabaddi ਦੇ ਬੈਸਟ ਖਿਡਾਰੀ ਨੇ, ਪਰ shilu ਦੇ ਫੈਨ ਕਹਿੰਦੇ ਨੇ ਕਿ shilu ਬੈਸਟ ਹੈ ਤੇ ਜੱਗੂ ਦੇ ਫੈਨ ਕਹਿੰਦੇ ਨੇ ਕਿ ਜੱਗੂ ਬੈਸਟ ਹੈ। ਜੇਕਰ ਆਪਾਂ ਮੈਚਾਂ ਦੀ ਗੱਲ ਕਰੀਏ, ਪੰਜਾਹ ਤੋਂ ਵੱਧ ਵਾਰੀ ਜੱਗੂ ਤੇ shilu ਆਮੋ ਸਾਹਮਣੇ ਹੋਏ ਨੇ, ਜਿਹਦੇ ਵਿੱਚੋਂ ਜ਼ਿਆਦਾ ਮੁਕਾਬਲੇ shilu ਨੇ ਜਿੱਤੇ ਨੇ। ਤੇ ਜੇ ਇਨਾਮਾਂ ਦੀ ਗੱਲ ਕਰੀਏ ਤਾਂ ਇਨਾਮ ਵੀ ਸਭ ਤੋਂ ਵੱਧ shilu ਨੇ ਜਿੱਤੇ ਨੇ ਤੇ ਸਭ ਤੋਂ ਵੱਧ ਜੱਫੇ ਲਾਉਣ ਵਾਲਾ ਵੀ ਜਿਹੜਾ shilu ਹੀ ਹੁੰਦਾ ਹੈਗਾ। ਦੋਸਤੋ, ਜੱਗੂ ਕਈ ਵਾਰੀ ਫਾਈਨਲ ਦੇ ਵਿੱਚ ਆ ਕੇ ਜ਼ਿਆਦਾ ਜੱਫੇ ਲਾ ਜਾਂਦਾ, ਪਰ shilu ਹਰੇਕ ਮੈਚ ਦੇ ਵਿੱਚ ਹੀ ਜਿਹੜਾ ਬਹੁਤ ਜ਼ਿਆਦਾ ਜੱਫੇ ਲਾਉਂਦਾ ਹੈਗਾ। ਤਾਂ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿਹੜਾ kabaddi ਖਿਡਾਰੀ ਹੈ ਜਿਹੜਾ ਉਹ ਜ਼ਿਆਦਾ ਵਧੀਆ ਲੱਗਦਾ, shilu ਜਾਂ ਜੱਗੂ। ਪਰ ਦੋਸਤੋ, ਇਹ ਦੋਵੇਂ ਪਲੇਅਰ ਗਰਾਊਂਡ ਤੋਂ ਬਾਹਰ ਭਰਾਵਾਂ ਦੀ ਤਰ੍ਹਾਂ ਰਹਿੰਦੇ ਨੇ, ਪਰ ਜਿਹੜਾ ਇਹਨਾਂ ਦੇ ਫੈਨ ਨੇ ਉਹ ਬਹੁਤ ਜ਼ਿਆਦਾ ਲੜਦੇ ਨੇ। ਕੋਈ ਕਹਿੰਦਾ shilu ਬੈਸਟ ਹੈ ਤੇ ਕੋਈ ਕਹਿੰਦਾ ਜੱਗੂ ਬੈਸਟ, ਪਰ ਆਪਸ ਵਿੱਚ ਜਿਹੜਾ ਇਹਨਾਂ ਦਾ ਗਰਾਊਂਡ ਤੋਂ ਬਾਹਰ ਕੋਈ ਵੀ ਰੌਲਾ ਨਹੀਂਗਾ, ਪਰ ਜਦੋਂ ਲਾਈਵ ਚੱਲਦਾ ਤਾਂ ਕਾਫੀ ਫੈਨਸ ਆਪਸ ਦੇ ਵਿੱਚ ਲੜਦੇ ਨੇ। ਤਾਂ ਦੋਸਤੋ, ਵੀਡੀਓ ਕਿੱਦਾਂ ਲੱਗੀ ਸ਼ੇਅਰ ਜ਼ਰੂਰ ਕਰ ਦਿਓ।